ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਬਹੁਤ ਹੀ ਪੁਰਾਤਨ ਤੇ ਇਤਿਹਾਸਕ ਸਥਾਨ ਦੇ। ਇੱਥੇ ਦਾ ਜਗ੍ਹਾ ਦਾ ਨਾਮ ਹੈਗਾ ਡੇਰਾ ਢੱਕੀ, ਪਿੰਡ ਡੱਫਰ 'ਚ ਪੈਂਦਾ ਇਹ ਡੇਰਾ ਤੇ ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ, ਪੰਜਾਬ 'ਚ। ਸੋ ਬਹੁਤ ਹੀ ਵਧੀਆ ਨੇਚਰ ਇੱਥੇ ਦਾ, ਬਹੁਤ ਹੀ ਇਤਿਹਾਸਕ ਸਥਾਨ ਆ, ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ। ਤੇ ਨਾਲ ਨਾਲ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਸਾਰਾ ਕੁਝ। ਇਹ ਵੀ ਸ਼ੇਰ ਪੂਰੀ ਰਾਖੀ ਕਰਦੇ ਆ ਇੱਥੇ। ਇੱਕ ਇਹਦੇ ਨਾਲ ਦਾ ਇਹ ਆ, ਇੱਕ ਆਹ ਆ। ਉਹ ਰੈਸਟ ਕਰਦੇ ਆ, ਘੁੰਮ ਫਿਰ ਕੇ ਆਏ ਆ ਦੋਨੇ। ਤੇ ਇੱਕ ਤੁਹਾਨੂੰ ਦਿਖਾਉਨੇ ਆ, ਉਹ ਵੀ ਹੈਗਾ ਤਗੜਾ ਸ਼ੇਰ। ਬਾਕੀ ਆ ਬਿਲਡਿੰਗ ਬਹੁਤ ਪੁਰਾਣੀ ਆ, ਇੱਕ ਵਾਰ ਵਿਜ਼ਿਟ ਕਰਿਓ। ਸਾਰੀ ਨਾਨਕਸ਼ਾਹੀ ਇੱਟ ਦੇ ਨਾਲ ਬਣੀ ਹੋਈ ਆ। ਆ ਕਿੱਦਾਂ, ਕੀ ਹਾਲ ਆ? ਠੀਕ ਆ? ਇਹ ਵੀ ਬਸ ਇਹਦੀ ਨਿਗਾਹ ਉਧਰਲੇ ਪਾਸੇ ਆ, ਉਹ ਬਿੱਲੀ ਘੁੰਮਦੀ ਆ। ਮਾਣੂ, ਮਾਣੂ, ਆ ਜਾ, ਆ ਜਾ। ਓ ਮਾਣੂ, ਕੀ ਕਰਦੀ ਆ? ਇਹ ਕਿੱਥੇ? ਇੱਥੇ ਆ ਇੱਕ, ਉਹ ਆ ਪਰਲੇ ਪਾਸੇ, ਉਧਰਲੇ ਪਾਸੇ ਵੀ ਬਾਹਰ ਬੈਠੀ ਆ ਉਹ ਸ਼ਿਕਾਰ ਨੂੰ। ਆਏ ਹੋਏ, ਦਿਸ ਗਿਆ ਕੁਛ ਉਹਨੂੰ। ਹਾਂ, ਕੀ ਆ? ਹਾਂ, ਪਿਆਰ ਕਰਦੀ ਆ। ਦੁੱਧ ਪਾ ਤਾਂ ਦਿੱਤਾ ਤੈਨੂੰ, ਹੁਣ ਹੋਰ ਕੀ ਚਾਹੀਦਾ? ਬਸ। ਰੋਟੀ ਕਦੀ ਕਦੀ ਖਾਂਦੀ ਏ ਇਹ, ਬਾਹਰਲਾ ਹੀ ਸ਼ਿਕਾਰ ਖਾਂਦੀ ਏ। ਇਹ ਹੈਗਾ ਬਾਬਾ ਜੀ ਦਾ ਧੂਣਾ ਸਾਹਿਬ, ਚਿਮਟੇ ਗੱਡੇ ਹੋਏ ਆ। ਇੱਧਰ ਆ ਬਾਬਾ ਜੀ ਦੀਆਂ ਸਮਾਧਾਂ ਆ। ਤੇ ਇਹ ਸਭ ਪੁਰਾਣੀ ਬਿਲਡਿੰਗ ਆ। ਨਾਨਕਸ਼ਾਹੀ ਇੱਟਾਂ ਨਾਲ ਬਣੀ ਹੋਈ। ਕੰਧਾਂ ਬਹੁਤ ਮੋਟੀਆਂ ਮੋਟੀਆਂ ਇਹਦੀਆਂ। ਆ ਪੁਰਾਣੀਆਂ ਹੀ ਸ਼ਤੀਰੀਆਂ ਇਹਨਾਂ ਨੂੰ ਪਈਆਂ, ਜਿੱਦਾਂ ਪੁਰਾਣੇ ਜ਼ਮਾਨੇ 'ਚ ਹੁੰਦੀਆਂ ਸੀ, ਉਹੀ ਹਿਸਾਬ ਆ।
ਵਾਤਾਵਰਨ ਬਹੁਤ ਵਧੀਆ ਇੱਥੇ ਦਾ। ਆ ਮੋਰ ਬੋਲਦੇ ਆ, ਹੋਰ ਵੀ ਬਹੁਤ ਜ਼ਿਆਦਾ ਜਾਨਵਰ ਆ ਇੱਥੇ। ਦਰਸ਼ਨ ਕਰਾਉਂਦੇ ਤੁਹਾਨੂੰ ਬਾਬਿਆਂ ਦੇ ਅੰਦਰੋਂ। ਜੈ ਬਾਬਿਆਂ ਦੀ ਜੈ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਧੰਨ ਬਾਬਾ ਸ਼੍ਰੀ ਚੰਦ ਜੀ। ਇਹ ਸਭ ਜਿਹੜੀ ਪੇਂਟਿੰਗ ਤੁਸੀਂ ਦੇਖਦੇ ਆ, ਇਹ ਬਹੁਤ ਪੁਰਾਣੀ ਕੀਤੀ ਹੋਈ ਆ। ਹੁਣ ਤਾਂ ਕਲਰ ਪੈ ਗਿਆ, ਝੜਨ ਲੱਗ ਪਈ ਆ, ਬਹੁਤ ਜ਼ਿਆਦਾ ਪੁਰਾਣੀ ਆ। ਆਹ ਦੇਖੋ, ਦੇਵਤਿਆਂ ਦੀਆਂ ਬਣੀਆਂ ਤਸਵੀਰਾਂ। ਆਹ ਦੇਖੋ, ਪੂਰੀ ਪੁਰਾਤਨ ਸਮਾਧ ਆ ਇਹ। ਸਾਰਾ ਕੁਝ ਬਣਿਆ ਪਿਆ। ਵਾਹਿਗੁਰੂ। ਆਹ ਦੇਖੋ, ਇਹ ਕ੍ਰਿਸ਼ਨ ਜੀ ਦੀ ਬਣੀ ਆ। ਸਭ ਪੁਰਾਤਨ ਆ। ਪਹਿਲਾਂ ਹੱਥਾਂ ਨਾਲ ਜਿਹੜਾ ਰੰਗ ਕੀਤਾ ਸੀ, ਦੇਖੋ ਪਹਿਲਾਂ ਵਾਲੇ ਰੰਗ ਕਿੰਨੇ ਹੁੰਦੇ ਸੀ ਵਧੀਆ, ਹਜੇ ਤੱਕ ਵੀ ਹੈਗਾ ਆ। ਸਭ ਆ ਪੇਂਟਿੰਗ ਆ ਪੁਰਾਤਨ ਹੀ ਆ ਸਾਰੀਆਂ। ਆ ਵਿੱਚ ਝੜ ਵੀ ਗਈਆਂ ਬਹੁਤ। ਤੇ ਆ ਗੁਰੂ ਨਾਨਕ ਦੇਵ ਜੀ ਦੀ ਬਹੁਤ ਹੀ ਪੁਰਾਣੀ ਗੁਰੂ ਨਾਨਕ ਦੇਵ ਜੀ ਆ। ਇਹ ਮਰਦਾਨਾ ਜੀ। ਰਬਾਬ ਵਜਾਉਂਦੇ ਹੋਏ ਆ, ਗੁਰੂ ਸਾਹਿਬ ਜੀ ਬੈਠੇ ਹੋਏ ਆ। ਬਹੁਤ ਪੁਰਾਤਨ ਇਹ ਵੀ ਆ। ਆ ਵੀ ਵਿਸ਼ਨੂੰ ਜੀ ਦੀ ਬਣੀ ਹੋਈ ਆ, ਥੋੜੀ ਝੜ ਗਈ ਆ ਉੱਤੋਂ ਉਹਦੇ ਕੋਲੋਂ। ਬਾਕੀ ਤੁਹਾਨੂੰ ਤੁਸੀਂ ਆ ਕੇ ਦੇਖ ਸਕਦੇ ਆ, ਬਹੁਤ ਵਧੀਆ ਇੱਥੇ ਦਾ ਨੇਚਰ ਵੀ ਬਹੁਤ ਵਧੀਆ ਆ। ਤੁਹਾਨੂੰ ਆਪ ਹੀ ਵਧੀਆ ਲੱਗੂਗਾ ਆ ਕੇ। ਬੰਦ ਕਰਦੇ ਆ। ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ। ਇੱਧਰ ਗ੍ਰੰਥ ਸਾਹਿਬ ਜੀ ਸਥਾਪਿਤ ਕੀਤੇ ਆ ਤੇ ਦਰਬਾਰ ਆ। ਹੁਣ ਸੁੱਖ ਆਸਣ ਕਰਤਾ, ਤਾਂ ਕਰਕੇ ਬੰਦ ਕੀਤਾ ਹੋਇਆ। ਬਾਕੀ ਤੁਹਾਨੂੰ ਸਵੇਰੇ ਦਿਖਾਵਾਂਗੇ, ਹੁਣ ਤਾਂ ਵੀ ਹਨੇਰਾ ਹੋ ਗਿਆ। ਰੰਗਾਈ ਦਾ ਕੰਮ ਚੱਲਦਾ, ਤਾਂ ਕਰਕੇ ਥੋੜਾ ਖਲਾਰਾ ਪਿਆ। ਇਹ ਹੈਗਾ ਜੀ ਡੇਰਾ ਢੱਕੀ, ਪਿੰਡ ਡੱਫਰ ਦੇ ਵਿੱਚ, ਤਹਿਸੀਲ ਦਸੂਹਾ ਆ, ਡਿਸਟ੍ਰਿਕਟ ਹੁਸ਼ਿਆਰਪੁਰ, ਪੰਜਾਬ। ਆਹ ਹੈਗਾ ਬੂਟਾ ਰਾਤ ਦੀ ਰਾਣੀ ਦਾ, ਇਹ ਰਾਤ ਦੀ ਰਾਣੀ ਆ। ਬਾਕੀ ਤੁਹਾਨੂੰ ਸਵੇਰੇ, ਹੁਣ ਤੁਹਾਨੂੰ ਪ੍ਰੋਪਰ ਦੀਦਾ ਨਹੀਂ ਹੋਣਾ, ਗ੍ਰੇਨਸ ਜਿਹੇ ਆਉਂਦੇ ਹੋਣੇ ਵੀਡੀਓ ਦੇ ਵਿੱਚ, ਕਿਉਂਕਿ ਹਨੇਰੇ ਕਰਕੇ ਹੈ ਨਾ ਥੋੜਾ ਲਾਈਟ ਦੀ ਪ੍ਰੋਬਲਮ ਪੈ ਜਾਂਦੀ ਆ, ਪਰ ਤਾਂ ਵੀ ਤੁਸੀਂ ਦੇਖ ਸਕਦੇ ਆ। ਬਾਕੀ ਤੁਹਾਨੂੰ ਉੱਤੋਂ ਦਿਖਾਵਾਂਗੇ ਪੁਰਾਣੀਆਂ ਪੌੜੀਆਂ ਲੱਕੜ ਵਾਲੀਆਂ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਪੂਰਾ ਐਨ ਦਿਨ ਚੜ੍ਹੇ ਤੇ ਸਾਰਾ ਐਨ ਵਧੀਆ ਪੂਰਾ ਪ੍ਰੋਪਰ ਤਰੀਕੇ ਨਾਲ ਸਾਰਾ ਹਨਾ, ਕਿਉਂਕਿ ਹੁਣ ਤਾਂ ਹਨੇਰੇ 'ਚ ਕੁਝ ਦਿਸਣਾ ਨਹੀਂ, ਤਾਂ ਕਰਕੇ। ਉਹ ਜਿਹੜੇ ਤੁਸੀਂ ਦੇਖਦੇ ਹੋ ਅੰਬਾਂ ਦੇ ਬਾਗ ਆ।